ਰਾਜਾ ਵੜਿੰਗ ਮੁਰਦਾਬਾਦ, ਰਾਜਾ ਵੜਿੰਗ ਮੁਰਦਾਬਾਦ, ਰਾਜਾ ਵੜਿੰਗ ਮੁਰਦਾਬਾਦ, ਰਾਜਾ ਵੜਿੰਗ ਮੁਰਦਾਬਾਦ, ਰਾਜਾ ਵੜਿੰਗ ਮੁਰਦਾਬਾਦ,
ਰਾਜਾ ਵੜਿੰਗ ਮੁਰਦਾਬਾਦ, ਰਾਜਾ ਵੜਿੰਗ ਮੁਰਦਾਬਾਦ। ਅੰਬੇਡਕਰ ਤੇਰੀ ਸੋਚ ਤੇ, ਅੰਬੇਡਕਰ ਤੇਰੀ ਸੋਚ ਤੇ,
ਤੈਨੂੰ ਅੱਗੇ ਤੋਂ ਵਿਚਾਲੇ ਲਾਈ ਖੜਾ।
ਅੰਬੇਡਕਰ ਤੇਰੀ ਸੋਚ ਤੇ। ਰਾਜਾ ਵੜਿੰਗ ਮੁਰਦਾਬਾਦ, ਰਾਜਾ ਵੜਿੰਗ ਮੁਰਦਾਬਾਦ। ਅੰਬੇਡਕਰ ਤੇਰੀ ਸੋਚ ਤੇ, ਅੰਬੇਡਕਰ ਤੇਰੀ ਸੋਚ ਤੇ। ਰਾਜਾ ਵੜਿੰਗ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਡਾਕਟਰ ਅੰਬੇਡਕਰ ਤੇਰੀ ਸੋਚ ਤੇ, ਡਾਕਟਰ ਅੰਬੇਡਕਰ ਤੇਰੀ ਸੋਚ ਤੇ, ਡਾਕਟਰ ਅੰਬੇਡਕਰ ਤੇਰੀ ਸੋਚ ਤੇ। ਰਾਜਾ ਵੜਿੰਗ ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ।
ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page only truth news zero two eight Sach di Awaz। ਜੋ ਤਸਵੀਰਾਂ ਸਕਰੀਨ ਤੇ ਦੇਖ ਰਹੇ ਹੋ, ਇਹ ਵਿਧਾਨ ਸਭਾ ਹਲਕਾ ਦਿੜ੍ਹਬੇ ਦੀਆਂ ਹਨ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਐਸਸੀ ਭਾਈਚਾਰੇ ਦੇ ਭੈਣ ਭਾਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜੋ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ ਰਾਜਾ ਵੜਿੰਗ, ਉਸ ਦੇ ਪੁਤਲੇ ਸਾੜ ਰਹੇ ਹਨ। ਸੋ ਕੀ ਕਾਰਨ ਰਿਹਾ? ਜਿਵੇਂ ਕਿ ਹਰ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਆਪ ਜੀ ਨੂੰ ਪਤਾ ਹੀ ਹੈ, ਉਹਨਾਂ ਨੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਜੀ ਪ੍ਰਤੀ ਕਾਫੀ ਮਤਲਬ ਨਾ ਸਹਿਣਯੋਗ ਟਿੱਪਣੀ ਕੀਤੀ ਹੈ। ਦੇਖਦੇ ਹਾਂ ਪੂਰੀ ਵੀਡੀਓ। ਇਸ ਸਮੇਂ ਐਸਸੀ ਸਮਾਜ ਦੇ ਕੁਝ ਜ਼ਿੰਮੇਵਾਰ ਸਾਥੀਆਂ ਨੇ ਆਪਣੇ ਵਿਚਾਰ ਵੀ ਸਾਂਝੇ ਕੀਤੇ। ਸੁਣਦੇ ਹਾਂ ਉਹਨਾਂ ਨੇ ਕੀ ਕਿਹਾ।
ਸਾਥੀਓ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਦਾ ਮ- ਬਾਕੀ ਬ- ਸਾਰੇ ਸਾਥੀਆਂ ਨੂੰ ਪਤਾ, ਕਿਉਂਕਿ ਆਪਾਂ ਅਖਬਾਰ ਵੀ ਪੜ੍ਹਦੇ ਹਾਂ ਤੇ ਸੋਸ਼ਲ ਮੀਡੀਆ ਵੀ ਦੇਖਦੇ ਹਾਂ। ਰਾਜਾ ਵੜਿੰਗ ਨੇ ਪਰਸੋਂ ਸਰਦਾਰ ਬੂਟਾ ਸਿੰਘ ਇੱਥੋਂ ਦੇ ਗ੍ਰਹਿ ਮੰਤਰੀ ਰਹੇ ਨੇ, ਉਹਨਾਂ ਦੇ ਪ੍ਰਤੀ ਅਪਸ਼ਬਦ ਬੋਲੇ ਨੇ ਵੀ ਉਹ ਕਿਸੇ ਦਾ ਸੀਰੀ ਰਿਹਾ ਹੈ, ਕੁਰਲੀ 'ਚ ਕੱਖ ਪਾਉਂਦਾ ਹੋਊ, ਉਹਨੂੰ ਅਸੀਂ ਅ, ਮ- ਗ੍ਰਹਿ ਮੰਤਰੀ ਬਣਾਤਾ। ਅ, ਇਸ ਗੱਲ ਦੀ ਅਸੀਂ ਨਿੰਦਿਆ ਕਰਦੇ ਹਾਂ। ਔਰ ਦੂਜਾ ਮਸਲਾ ਇਹ ਹੈ ਵੀ ਸਾਥੀਓ, ਇਹ ਵਾਰ-ਵਾਰ ਕਿਉਂ ਹੋ ਰਿਹਾ ਸਾਡੇ ਤੇ? ਇਸ ਤੋਂ ਪਹਿਲਾਂ ਕਾਂਗਰਸ ਦਾ ਪ੍ਰਧਾਨ ਸੀ ਜਿਹੜਾ ਸੁਨੀਲ ਜਾਖੜ, ਉਹਨੇ ਬੋਲਿਆ ਪੈਰਾਂ ਦੇ ਜੁੱਤੀਆਂ ਸੁਰ ਤੇ ਬਿਠਾ ਲਈਆਂ, ਇਸ ਕਰਕੇ ਕਾਂਗਰਸ ਆ ਰਹੀ ਹੈ। ਔਰ ਗੱਲ ਇੱਥੇ ਹੀ ਖਤਮ ਨਹੀਂ ਹੋਈ, ਉਸ ਤੋਂ ਬਾਅਦ ਉਹ ਬੋਲਿਆ ਬਾਜਵਾ, ਵਿਰੋਧੀ ਧਿਰ ਦਾ ਨੇਤਾ ਜਿਹੜਾ, ਉਹ ਬੋਲਿਆ ਵੀ ਇਹ ਦੇਸੀ ਟੱਟੂ ਨੇ, ਜਿਹੜੇ ਸਾਡੇ ਕਾਸਟਾਂ ਛੋਟੀਆਂ ਕਾਸਟ ਦੇਸੀ ਟੱਟੂ ਨੇ, ਅਸੀਂ ਬਲੈਤੀ ਘੋੜੇ ਆਂ, ਤੇ ਉਹ ਬਲੈਤੀ ਘੋੜੇ ਦਾ ਬੀਜ ਹੋ ਸਕਦਾ, ਅਸੀਂ ਦੇਸੀ ਟੱਟੂ ਨਹੀਂ, ਅਸੀਂ ਆਪਣੇ ਬਾਪ ਦੀ ਔਲਾਦ ਹੈ, ਅਸੀਂ ਦੇਸੀ ਟੱਟੂ ਨਹੀਂ ਹੈਗੇ, ਉਹ ਹੋ ਸਕਦਾ ਹੋਵੇ। ਯਾਨੀ ਵਾਰ-ਵਾਰ ਸਾਹਿਬ ਕਾਂਸ਼ੀ ਰਾਮ ਇੱਥੇ ਕਹਿੰਦੇ ਹੁੰਦੇ ਸੀ ਵੀ ਵਾਰ-ਵਾਰ ਤੁਹਾਡੇ ਤੇ ਧੱਕਾ ਹੀ ਕਿਉਂ ਹੁੰਦਾ? ਕਿਉਂਕਿ ਸਾਡਾ ਰਾਜ ਭਾਗ ਨਹੀਂ। ਜਿਹੜੇ ਗੁਰੂ ਸਾਹਿਬਾਨ ਨੇ ਉਹਨਾਂ ਨੇ ਸਾਡੇ ਰਾਜ ਭਾਗ ਦੀ ਗੱਲ ਕੀਤੀ ਹੈ। ਗੁਰੂ ਰਵਿਦਾਸ ਜੀ ਕਹਿੰਦੇ ਨੇ, ਮਿਲ ਸਤ ਸੰਗਤ ਰਹੀਏ ਮਾਧਮ ਜੈਸੇ ਮਧਮ ਮਖੀਰਾ, ਉਹ ਤਾਂ ਕਹਿੰਦੇ ਸ਼ਹਿਦ ਦੀਆਂ ਮੱਖੀਆਂ ਵਾਂਗੂ ਇਕੱਠੇ ਰਹੋ। ਔਰ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਈ। ਕਹਿੰਦੇ ਇਕੱਠੇ ਹੋਵੋ, ਜਿਹੜੇ ਤੁਹਾਡੇ ਚਿੰਤਾਵਾਂ ਨੇ, ਦੁੱਖ ਤਕਲੀਫਾਂ ਨੂੰ ਲਿਵ ਲਾ ਕੇ ਸੋਚ ਵਿਚਾਰ ਕੇ ਦੂਰ ਕਰੋ। ਔਰ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਨੇ, ਪੜੋ ਜੁੜੋ ਸੰਘਰਸ਼ ਕਰੋ। ਤੇ ਅਸੀਂ ਪੜ੍ਹੇ ਤਾਂ ਹੈਗੇ ਪਰ ਜੁੜ ਕੇ ਸੰਘਰਸ਼ ਨਹੀਂ ਕੀਤਾ, ਕਿਉਂਕਿ ਅਸੀਂ ਸੰਗਠਨ ਬਣਾ ਲਏ, ਵਾਲਮੀਕ ਸਭਾਵਾਂ, ਰਵਿਦਾਸ ਦੇ ਨਾਂ ਤੇ ਸਭਾਵਾਂ, ਅੰਬੇਡਕਰ ਦੇ ਨਾਂ ਤੇ ਸੈਨਾਵਾਂ ਬਣਾ ਲਈਆਂ, ਅਸੀਂ ਇਕੱਠੇ ਨਹੀਂ ਹੋਏ। ਜਨਮ ਦਿਨ ਅਸੀਂ ਗੁਰੂ ਦਾ ਮਨਾਉਂਦੇ ਹਾਂ। ਅੱਜ ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਮਨਾ ਕੇ ਹਟੇ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਕੀ ਕਿਹਾ? ਨੀਚਾ ਅੰਦਰ ਨੀਚ ਜਾਤ ਨੀਚੀ ਹੁਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡੇ ਸਿਉ ਕੈ ਰੀਸ, ਜਿੱਥੇ ਨੀਚ ਸੰਭਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ। ਔਰ ਜਿਹਦੇ ਗੱਲ ਸਮਝ ਆਈ, ਸਾਡੇ ਰਿਸਪੈਕਟਡ ਬਜ਼ੁਰਗ ਮਰਾਸੀਆਂ ਦੇ ਮੁੰਡੇ ਭਾਈ ਮਰਦਾਨੇ ਦੇ ਗੱਲ ਸਮਝ ਆਈ ਵੀ ਗੁਰੂ ਨਾਨਕ ਗੱਲ ਸਹੀ ਕਹਿ ਰਿਹਾ, ਉਹ ਭੁੱਖਾ ਵੀ ਗੁਰੂ ਨਾਨਕ ਦੇ ਨਾਲ ਰਿਹਾ। ਔਰ ਜਿਹਦੇ ਨਹੀਂ ਸਮਝ ਆਈ, ਉਹ ਰੱਜਿਆਂ ਨੇ ਵੀ ਉਹਦੇ ਰੋੜੇ ਮਾਰੇ ਨੇ। ਜਦੋਂ ਗੁਰੂ ਗੋਬਿੰਦ ਸਿੰਘ ਨੇ ਕਿਹਾ, ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ, ਜਾਂ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਜਿਹਦੇ ਗੱਲ ਸਮਝ ਆਈ ਉਹ ਹਿੱਕ 'ਚ ਗੋਲੀ ਖਾਣ ਲਈ ਮੂਹਰੇ ਹੋਏ ਰਹਿਬਰ ਦੇ, ਔਰ ਜਿਹਦੇ ਨਹੀਂ ਸਮਝ ਆਈ ਉਹਨਾਂ ਨੇ ਬੇਦਾਵੇ ਲਿਖ ਕੇ ਦਿੱਤੇ। ਜਿਹੜਾ ਅੰਬੇਡਕਰਵਾਦ ਹੈ, ਇਹ ਵੀ ਉਹੀ ਇਕੁਐਲਿਟੀ ਦੀ ਬਰਾਬਰਤਾ ਦੀ ਗੱਲ ਕਰ ਰਿਹਾ ਹੈ ਜੋ ਗੁਰੂ ਸਾਹਿਬ ਕਰ ਗਏ। ਪਰ ਕੁਝ ਲੋਕਾਂ ਦੇ ਸਮਝ ਨਹੀਂ ਆਈ ਹੈਗੀ ਗੱਲ। ਜਿਹਦੇ ਸਮਝ ਆ ਗਈ ਉਹ ਅੰਬੇਡਕਰ ਮਿਸ਼ਨ ਲਈ ਦਸ ਰੁਪਏ ਫੰਡ ਵੀ ਦਿੰਦਾ ਔਰ ਵੋਟ ਵੀ ਪਾਉਂਦਾ, ਔਰ ਜਿਹਦੇ ਨਹੀਂ ਸਮਝ ਉਹ ਰੋੜੇ ਮਾਰ ਰਿਹਾ ਵੀ ਇਹ ਕਿਹੜੇ ਪਾਰਟ ਹੈ, ਇਹ ਉਹ। ਉਹੀ ਇਹ ਬਾਰ-ਬਾਰ ਇਤਿਹਾਸ ਰਿਪੀਟ ਹੋ ਰਿਹਾ ਹੈ, ਜਾਣੀ ਕਿਤੇ ਸਾਡੇ ਹੀ ਸਮਝ ਨਹੀਂ ਆਇਆ। ਅਸੀਂ ਆਮ ਸੁਣਦੇ ਹਾਂ ਵੀ ਜਿਹੜੇ ਗੁਰੂ ਨਾਨਕ ਪਾਤਸ਼ਾਹ ਸੀ, ਉਹਨੇ ਗਰੀਬ ਤਰਖਾਣ ਭਾਈ ਲਾਲੋ ਦੇ ਘਰੇ ਰੁੱਖੀ ਮਿੱਸੀ ਰੋਟੀ ਖਾਧੀ ਔਰ ਮਲਕ ਭਾਗੋ ਦੇ ਪਕਵਾਨਾਂ ਨੂੰ ਠੁਕਰਾਇਆ। ਇਹ ਗੱਲ ਅਸੀਂ ਆਮ ਸੁਣਦੇ ਹਾਂ, ਪਰ ਅੱਜ ਮੈਨੂੰ ਇੱਕ ਗੱਲ ਲੱਗਦੀ ਹੈ, ਅਸੀਂ ਭਾਈ ਲਾਲੋ ਦੀ ਔਲਾਦ ਹੈ, ਕਿਤੇ ਨਾ ਕਿਤੇ ਭਾਈ ਲਾਲੋ ਦੀ ਔਲਾਦ ਮਲਕ ਭਾਗੋਆਂ ਨਾਲ ਜਾ ਰਲੀ, ਛੋਟੇ ਛੋਟੇ ਲਾਲਚਾਂ 'ਚ ਸੰਗਠਨ ਬਣਾ ਕੇ। ਉਹਦੇ ਐ ਦੇਖਦਾ ਵੀ ਤੁਹਾਡਾ ਭਾਰ ਕਿੰਨਾ ਕੁ ਹੈ, ਕਿੰਨੀ ਕੁ ਗ੍ਰਾਂਟ ਦੇਣੀ ਇਹਨੂੰ, ਇਹਨੂੰ ਕਿੰਨੀ ਕੁ ਗ੍ਰਾਂਟ ਦੇਣੀ, ਇਹੀ ਦੇਖਦੇ ਆ। ਕਦੇ ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਕਹਿੰਦਾ ਅੰਬੇਡਕਰ ਅੰਬੇਡਕਰ ਲਾਈ ਹੈ ਲੋਕ ਸਭਾ ਦੇ ਵਿੱਚ, ਇਤਨੀ ਬਾਰ ਪਰਮਾਤਮਾ ਕਾ ਨਾਮ ਲਿਆ ਹੋਤਾ ਤੋ ਸ਼ਾਇਦ ਸਵਰਗ ਮਿਲ ਜਾਤਾ। ਸਾਨੂੰ ਤਾਂ ਅੰਬੇਡਕਰ ਨੇ ਸਵਰਗ ਦਿੱਤਾ ਯਾਰ। ਅਮਿਤ ਸ਼ਾਹ ਨੂੰ ਕਿਸੇ ਪਰਮਾਤਮਾ ਨੇ ਸਵਰਗ ਦਿੱਤਾ ਹੋਣਾ, ਪਰ ਸਾਨੂੰ ਸਵਰਗ ਕਿਹਨੇ ਦਿੱਤਾ? ਅੰਬੇਡਕਰ ਨੇ। ਕਿਉਂਕਿ ਅੰਬੇਡਕਰ ਦੇ ਸੰਵਿਧਾਨ ਤੋਂ ਪਹਿਲਾਂ ਸਾਡੀ ਤਾਂ ਕੋਈ ਸੁਣਵਾਈ ਹੀ ਨਹੀਂ ਸੀ। ਔਰ ਜਿਹੜੇ ਸਾਡੇ ਮੇਰੇ ਸਾਥੀ ਕੁਛ ਇਸ ਗੱਲ ਨੂੰ ਸਮਝਦੇ ਨਹੀਂ, ਅੰਬੇਡਕਰਵਾਦ ਕੀ ਹੈ, ਅੰਬੇਡਕਰ ਇਕੁਐਲਿਟੀ ਦੀ ਨਿਸ਼ਾਨੀ ਹੈ। ਕੁਝ ਸਾਥੀ ਕਹਿੰਦੇ ਅੰਬੇਡਕਰ ਦਾ ਸੰਵਿਧਾਨ ਗਲਤ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣੀ ਚਾਹੂੰਗਾ, ਜਦੋਂ ਸੰਵਿਧਾਨ ਨਹੀਂ ਸੀ ਤਾਂ ਤਕੜਾ ਬੰਦਾ ਭੂਪੇ ਵਰਗਾ ਜਿਹਦੀ ਮਰਜ਼ੀ ਧੀ ਭੈਣ ਨੂੰ ਚੱਕ ਕੇ ਲੈ ਜਾਂਦਾ, ਅਸੀਂ ਉਫ ਤੱਕ ਨਹੀਂ ਕਰ ਸਕਦੇ ਸੀ। ਅੱਜ ਦੇਸ਼ ਦੇ ਵਿੱਚ ਅੰਬੇਡਕਰ ਦਾ ਸੰਵਿਧਾਨ ਹੈ। ਅੱਜ ਜੇ ਕੋਈ ਮੇਰੀ ਧੀ ਭੈਣ ਦਫ਼ਤਰ ਜਾਂਦੀ ਹੈ, ਕਿਸੇ ਡਿਊਟੀ ਤੇ ਜਾਂਦੀ ਹੈ ਜਾਂ ਪੜ੍ਹਨ ਜਾਂਦੀ ਹੈ ਕਾਲਜ, ਉਹ ਕਿਸੇ ਦੀ ਹਿੰਮਤ ਨਹੀਂ ਉਹਦੇ ਵੱਲ ਕੋਈ ਝਾਕ ਜੇ। ਇਹ ਅੰਬੇਡਕਰ ਦਾ ਸੰਵਿਧਾਨ ਹੀ ਹੈ ਜਿਹੜਾ ਸਾਡੀਆਂ ਧੀਆਂ ਭੈਣਾਂ ਦੀ ਰਾਖੀ ਕਰਦਾ। ਔਰ ਇਹ ਗੱਲ ਬਿਲਕੁਲ ਕਲੀਅਰ ਹੈ, ਜੇ ਕਿਤੇ ਅੰਬੇਡਕਰ ਦਾ ਸੰਵਿਧਾਨ ਭੂਪੇ ਵੇਲੇ ਹੁੰਦਾ ਤਾਂ ਭੂਪਾ ਅੰਦਰ ਹੁੰਦਾ। ਇਹ ਗੱਲ ਬਿਲਕੁਲ ਸੌ ਪਰਸੈਂਟ ਕਲੀਅਰ ਹੈ, ਕਿਉਂਕਿ ਸੁਣਵਾਈ ਕੋਈ ਨਹੀਂ ਸੀ ਉਦੋਂ, ਸੰਵਿਧਾਨ ਹੈ ਨਹੀਂ ਸੀ, ਤਕੜੇ ਦੀਆਂ ਗੱਲਾਂ ਚੱਲਦੀਆਂ ਸੀ। ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹਿਣਾ ਚਾਹੂੰ, ਬੇਨਤੀ ਕਰਨੀ ਚਾਹੂੰ ਸਾਰੇ ਸਾਥੀਆਂ ਦੇ ਵੀ ਅਸੀਂ ਇਕੱਠੇ ਹੋਈਏ, ਕਿਉਂਕਿ ਗੁਰੂ ਸਾਹਿਬਾਨ ਸਾਨੂੰ ਇਕੱਠੇ ਹੋਣ ਲਈ ਕਹਿ ਗਏ। ਅਸੀਂ ਗੁਰੂਆਂ ਦੇ ਵੀ ਗੁਰਪੁਰਬ ਮਨਾਉਂਦੇ ਹਾਂ, ਅੰਬੇਡਕਰ ਦਾ ਵੀ ਮਨਾਉਂਦੇ ਹਾਂ, ਰਹਿਬਰਾਂ ਦੇ ਦਿਨ ਮਨਾਉਂਦੇ ਹਾਂ, ਪਰ ਅਸੀਂ ਇਕੱਠੇ ਨਹੀਂ ਹੋ ਰਹੇ। ਅਸੀਂ ਵੱਖ-ਵੱਖ ਸੰਗਠਨ ਬਣਾ ਕੇ ਆਪਣੇ ਆਪ ਨੂੰ ਚਮਕਾਉਣ ਲੱਗੇ। ਤੇ ਇਸ ਗੱਲ ਦੀ ਮੈਂ ਨਿੰਦਿਆ ਕਰਦਾ ਵੀ ਜਿਹੜਾ ਜਾਖੜ ਨੇ, ਕੀ ਨਾਮ ਉਹਦਾ, ਰਾਜੇ ਵੜਿੰਗ ਨੇ ਰਾਜੇ ਵੜਿੰਗ ਨੇ ਬੂਟਾ ਸਿੰਘ ਦੇ ਬਾਰੇ ਬੋਲਿਆ, ਤੋਹੀਨ ਕੀਤੀ ਆ। ਔਰ ਕਾਂਗਰਸ ਪਾਰਟੀ ਨੂੰ ਮੈਂ ਕਹਿੰਦਾ ਵੀ ਇਹਨੂੰ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ, ਇਹਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ ਤਾਂ ਕਿ ਕੱਲ੍ਹ ਨੂੰ ਕੋਈ ਹੋਰ ਨਾ ਬੋਲੇ। ਪਰ ਮੈਨੂੰ ਐਵੇਂ ਲੱਗਦਾ ਨਹੀਂ, ਕਿਉਂਕਿ ਪਹਿਲਾਂ ਪ੍ਰਤਾਪ ਬਾਜਵਾ ਉਹ ਆਰਾਮ ਨਾਲ ਹੀ ਬੈਠਾ, ਜਿਹੜਾ ਦੇਸੀ ਟੱਟੂ ਕਹਿੰਦਾ ਸਾਨੂੰ, ਉਹ ਹਜੇ ਵੀ ਵਿਰੋਧੀ ਧਿਰ ਦਾ ਨੇਤਾ ਹੈ। ਮੈਂ ਬੇਨਤੀ ਕਰੂੰਗਾ ਵੀ ਆਪਾਂ ਸਾਰੇ ਇਕੱਠੇ ਹੋਈਏ, ਕਿਉਂਕਿ ਸਾਹਿਬ ਕਾਂਸ਼ੀ ਰਾਮ ਕਹਿੰਦੇ ਹੁੰਦੇ ਸੀ, ਜਿਹੜੇ ਲੋਕ ਰਾਜੇ ਹੁੰਦੇ ਨੇ ਰਾਜੇ, ਉਹਨਾਂ ਦਾ ਨਾਲ ਕਦੇ ਧੱਕਾ ਨਹੀਂ ਹੁੰਦਾ, ਉਹਨਾਂ ਨਾਲ ਕੋਈ ਉਹਨਾਂ ਗਹਿਰੀ ਅੱਖ ਨਾਲ ਨਹੀਂ ਤੱਕਦਾ। ਤੇ ਸਾਡੇ ਨਾਲ ਤਾਂ ਕੁੱਤ ਕਲੇਸ਼ ਡੇਲੀ ਦਾ ਕੰਮ ਹੈ, ਕਿਉਂਕਿ ਅਸੀਂ ਰਾਜੇ ਨਹੀਂ ਬਣੇ। ਅੰਬੇਡਕਰ ਨੇ ਸਾਡੀ ਲੜਾਈ ਸੌਖੀ ਕਰਤੀ ਵੀ ਨਾ ਰਾਜਾ ਰਾਣੀ ਦੇ ਪੇਟ 'ਚੋਂ ਹੋਊਗਾ, ਨਾ ਬੰਦੂਕ ਨਾਲ ਰਾਜਾ ਬਣੇਗਾ, ਜਿਵੇਂ ਪਹਿਲਾਂ ਰਾਜੇ ਹਮਲਾ ਕਰਦੇ ਹੁੰਦੇ। ਕਹਿੰਦਾ ਵੋਟ ਪਾਉਣ ਵਾਲੇ ਹੀ ਰਾਜਾ ਪੈਦਾ ਹੋ ਜਾਏਗਾ, ਵੋਟ ਪਾਓ, ਵੋਟਾਂ ਦੀ ਪੇਟੀ ਤੋਂ ਰਾਜਾ ਪੈਦਾ ਹੋਵੇਗਾ। ਕਿਤੇ ਸੌਖੀ ਲੜਾਈ ਵੀ ਸਾਨੂੰ ਲੜਨੀ ਨਹੀਂ ਆਈ, ਜੇ ਲੜਨੀ ਲਾਉਂਦੀ ਹੁੰਦੀ ਤਾਂ ਰਾਜ ਹੁੰਦਾ ਸਾਡਾ। ਤੇ ਇੰਨਾ ਕਹਿੰਦਾ ਮੈਂ ਰਜਾ ਲੈਣਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਨੇ ਪੁਤਲਾ ਫੂਕਿਆ, ਕਿਹਦੇ ਵੱਲੋਂ ਪੁਤਲਾ ਜਿਹੜਾ ਫੂਕਿਆ ਗਿਆ?
ਇਹ ਪੁਤਲਾ ਜੀ ਅਸੀਂ ਸਾਡੇ ਐਸੀ ਸਮਾਜ, ਮਜ਼੍ਹਬੀ ਸਿੱਖ ਸਮਾਜ ਵੱਲੋਂ ਇਹ ਪੁਤਲਾ ਫੂਕਿਆ ਗਿਆ, ਜੋ ਰਾਜਾ ਵੜਿੰਗ ਹੈ, ਜੋ ਸਾਡੇ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਬਰਖਲਾਫ ਕੌਮੀ ਤੌਰ ਤੇ ਅਤੇ ਰੰਗ ਦੇ ਤੌਰ ਤੇ ਉਹਨੂੰ ਆਪਦੀ ਸ਼ਬਦਾਵਲੀ ਬੋਲੀ ਆ, ਉਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਅਸੀਂ ਜਗ੍ਹਾ ਜਗ੍ਹਾ ਦੇ ਉੱਪਰ ਪੁਤਲੇ ਫੂਕ ਕੇ ਅਸੀਂ ਸਰਕਾਰ ਤੋਂ ਇਹ ਮੰਗ ਮੰਗਦੇ ਹਾਂ ਕਿ ਉਹਨੂੰ ਉਹਦੇ ਉੱਪਰ ਪਰਚਾ ਦਾ ਦਰਜ ਕੀਤਾ, ਪਰ ਉਹਨੂੰ ਨਾਲ ਅਰੈਸਟ ਵੀ ਕਰਨਾ ਚਾਹੀਏ ਜਿਹੜੇ ਨੇ ਸਾਡੇ ਸਮਾਜ ਦੇ ਬਰਖਲਾਫ ਬੋਲ ਰਿਹਾ ਹੈ। ਸਭ ਤੋਂ ਵੱਡੀ ਗੱਲ ਹੈ ਸਾਡਾ ਐਸੀ ਸਮਾਜ ਦੇ ਦਾ ਪ੍ਰੋਗਰਾਮ ਹੈ ਜੀ ਇਹ।